ਕਿਸਾਨ ਭਰਾਵੋ, ਅੱਜ ਦਾ ਵਿਸ਼ਾ ਆਪਣਾ ਹੈਗਾ ਪਨੀਰੀ ਦੇ ਵਿੱਚ nematode ਦੀ ਸਮੱਸਿਆ ਆਉਣੀ। ਇਹ ਕਦੋਂ ਕੁ ਆਉਂਦੀ ਹੈਗੀ ਆ? ਜਿਹੜੇ ਕਿਸਾਨ ਭਰਾ ਲਗਾਤਾਰ ਆਪਣੇ ਝੋਨੇ ਦੀ ਖੇਤੀ ਨੂੰ ਆਪਣੇ ਖੇਤਾਂ ਦੇ ਵਿੱਚ ਅਪਣਾਉਂਦੇ ਹੈਗੇ ਆ, ਉਹ ਪਨੀਰੀ ਇੱਕੋ ਜਗ੍ਹਾ 'ਤੇ ਲਾਉਂਦੇ ਹੈਗੇ ਆ, ਉਹਨਾਂ ਦੇ ਨੇੜੇ ਕੋਈ ਨਹਿਰ ਦਾ ਏਰੀਆ ਪੈਂਦਾ, ਉਹਨਾਂ ਦੇ ਨੇੜੇ ਕੋਈ ਸਿੱਲ੍ਹਾ ਏਰੀਆ ਪੈਂਦਾ, ਵਾਟਰ ਲੈਵਲ ਜਿਹੜਾ ਧਰਤੀ ਦਾ ਟੇਬਲ ਵਾਟਰ ਹੈਗਾ ਉਹ ਉੱਚਾ ਹੈਗਾ, ਉਹ ਬਹੁਤ ਨੇੜੇ ਹੈਗਾ, ਮਿੱਟੀ ਦੇ ਵਿੱਚ ਅਕਸਰ ਸਿੱਲ ਰਹਿੰਦੀ ਹੈਗੀ ਆ, ਜਾਂ ਪਿਛਲੀ ਵਾਰ ਤੁਹਾਡੇ ਪਨੀਰੀ ਦੇ ਵਿੱਚ ਜਾਂ ਝੋਨੇ ਦੇ ਵਿੱਚ ਇਹ ਜੜ੍ਹਾਂ ਦੇ ਵਿੱਚ ਛੋਟੀਆਂ ਛੋਟੀਆਂ ਗੰਢਾਂ ਦੀ ਬਿਮਾਰੀ ਆਈ ਸੀ। ਇਹ nematode ਦੀ ਬਿਮਾਰੀ ਉਹਨਾਂ ਖੇਤਾਂ ਵਿੱਚ ਅਕਸਰ ਹੀ ਦੇਖੀ ਜਾਂਦੀ ਹੈ। ਇਹਨੂੰ ਆਪਾਂ ਨੇ ਘਟਾਉਣਾ ਹੁੰਦਾ ਸੁੱਕੀ ਵਹਾਈ ਕਰਕੇ। ਤੁਸੀਂ ਅਗੇਤੀਆਂ ਪਨੀਰੀਆਂ ਲਾ ਲਈਆਂ, ਉੱਥੇ ਸੁੱਕੀ ਵਹਾਈ ਨਹੀਂ ਹੋਈ, ਪਨੀਰੀ ਲਾਉਣ ਤੋਂ 8ਵੇਂ 10ਵੇਂ ਦਿਨ ਹੀ ਇਹ ਆ ਜਾਂਦੀ ਹੈਗੀ ਹੈ। ਜਿਹੜੀਆਂ ਕਿਸਮਾਂ, ਕੁਝ ਖਾਸ ਕਿਸਮਾਂ ਇਹ ਵੀ ਹੈਗੀਆਂ, ਦੇਖਿਆ ਜਾਂਦਾ ਹੈਗਾ ਕਿ ਉਹਨਾਂ ਦੇ ਵਿੱਚ ਜ਼ਿਆਦਾ ਹਮਲਾ ਕਰ ਦਿੰਦੀ, ਕਿਉਂਕਿ ਹਰ ਇੱਕ ਬੂਟੇ ਦੇ ਵਿੱਚ ਜੜ੍ਹਾਂ ਦਾ ਸਿਸਟਮ ਜਿਹੜਾ ਹੈਗਾ ਉਹ ਕਈਆਂ 'ਚ ਨਰਮ ਹੁੰਦਾ, ਕਈਆਂ 'ਚ ਸਖਤ ਹੁੰਦਾ, ਕਈਆਂ ਦੇ ਵਿੱਚ ਕੋਈ ਪਲਾਂਟ ਜ਼ਿਆਦਾ ਵੈਜੀਟੇਟਿਵ ਗਰੋਥ ਲੈਂਦਾ ਅਰਲੀ ਦੇ ਵਿੱਚ, ਕਿਉਂਕਿ ਜਿਹੜੇ ਪਹਿਲੇ 15 ਦਿਨ ਹੈਗੇ ਆ ਪਨੀਰੀ ਬੀਜਣ ਤੋਂ ਲੈ ਕੇ, ਉਹਦੇ ਵਿੱਚ ਇਹਦਾ ਹਮਲਾ ਅਕਸਰ ਦੇਖਿਆ ਜਾਂਦਾ, ਕਿਉਂਕਿ ਉਸ ਫੇਸ ਦੇ ਵਿੱਚ ਪਨੀਰੀ ਜੜ ਵੱਡੇ ਪੱਧਰ 'ਤੇ ਬਣਾ ਰਹੀ ਹੁੰਦੀ ਹੈ, ਖੁਰਾਕ ਲੱਭ ਰਹੀ ਹੁੰਦੀ ਹੈ। ਜਿਹੜੀਆਂ ਜ਼ਮੀਨਾਂ ਦੇ ਵਿੱਚ nematode ਦੇ ਸਪੋਰ ਪਏ ਹੋਏ ਆ, ਉਹ ਐਕਟਿਵ ਹੋ ਜਾਂਦੇ ਹੈਗੇ ਆ। ਉਹ ਸਿੱਲ ਕਰਕੇ ਵੀ ਐਕਟਿਵ ਹੋ ਸਕਦੇ ਆ, ਉਹ ਹੋ ਸਕਦਾ ਵੀ ਤੁਸੀਂ ਕੋਈ ਉਹਨਾਂ ਨੂੰ ਕੰਟਰੋਲ ਕਰਨ ਵਾਲਾ ਮਟੀਰੀਅਲ ਨਾ ਪਾਇਆ ਹੋਵੇ, ਉਹ ਤਾਂ ਐਕਟਿਵ ਹੋ ਗਏ ਹੁਣ, ਜਾਂ ਤੁਹਾਡੀ ਮਿੱਟੀ ਦੇ ਵਿੱਚ ਔਰਗੈਨਿਕ ਕਾਰਬਨ ਦੀ ਮਾਤਰਾ ਘੱਟ ਹੈ, ਬਾਇਓਲੋਜੀਕਲ ਏਜੰਟਸ ਉੱਥੇ ਗੈਰ ਮੌਜੂਦ ਆ, ਤਾਂ ਉਸ ਜਗ੍ਹਾ ਦੇ ਉੱਤੇ ਉਹਨਾਂ ਨੇ ਫਿਰ ਆ ਹੀ ਜਾਣਾ ਹੁੰਦਾ ਹੈਗਾ। ਇਹ ਆਉਣ ਤੋਂ ਬਾਅਦ ਟਰਾਈਕੋਡਰਮਾ ਦੇ ਨਾਲ ਨਹੀਂ ਕੰਟਰੋਲ ਹੁੰਦੀ, ਵਰਟੀਸਲੀਅਮ ਜਾਂ ਇਸ ਤੋਂ ਇਲਾਵਾ ਹੋਰ ਵੀ ਪਸੀਲੋਮਾਈਸਿਸ ਵਗੈਰਾ ਜਿਹੜੇ ਬਾਇਓ ਦੇ ਏਜੰਟ ਹੈਗੇ ਆ, ਉਹ ਪੂਰਨ ਤੌਰ 'ਤੇ ਇਹਨੂੰ ਕੰਟਰੋਲ ਕਰ ਨਹੀਂ ਪਾਉਂਦੇ। ਵੈਸੇ ਤਾਂ ਕਈ ਫਸਲਾਂ ਦੇ ਵਿੱਚ ਕਈ ਰਿਸਰਚ ਪੇਪਰ ਇਹ ਦੱਸਦੇ ਹੈਗੇ ਆ ਕਿ ਇਹ ਬੈਨੀਫੀਸ਼ੀਅਲ ਵੀ ਹੋ ਸਕਦੇ। nematode ਦੀਆਂ ਸਾਰੀਆਂ ਪ੍ਰਜਾਤੀਆਂ ਖਤਰਨਾਕ ਨਹੀਂ ਹੁੰਦੀਆਂ, ਬਟ ਤੁਹਾਡੀ ਪਨੀਰੀ ਦੇ ਵਿੱਚ ਜੇਕਰ ਪੀਲਾਪਣ ਆ ਰਿਹਾ ਹੈਗਾ ਤਾਂ ਉਸ ਪੀਲੇਪਣ ਨੂੰ ਪਹਿਚਾਨਣ ਦੀ ਲੋੜ ਹੁੰਦੀ ਆ ਕਿ ਨਵੇਂ ਪੱਤੇ ਦੀਆਂ ਟਿਪਸ ਪੀਲੀਆਂ ਪੈਣਗੀਆਂ, ਠੀਕ ਹੈ, ਪਨੀਰੀ ਉੱਚੀ ਨੀਵੀਂ ਹੋ ਜੂਗੀ, ਇੱਕ ਸਾਰ ਸਾਰੀ ਪਨੀਰੀ ਪੀਲੀ ਨਹੀਂ ਪਵੇਗੀ, ਦੌੜੀਆਂ ਦੇ ਵਿੱਚ ਸਮੱਸਿਆ ਸ਼ੁਰੂ ਹੋਏਗੀ। ਤੁਸੀਂ 1 ਤਰੀਕ ਨੂੰ ਪਨੀਰੀ ਬੀਜੀ ਹੈ ਐਗਜ਼ਾਮਪਲ ਦੇ ਤੌਰ 'ਤੇ, ਤਾਂ 8 ਤਰੀਕ ਨੂੰ ਉਹਦਾ ਪੂਰਨ ਤੌਰ 'ਤੇ ਜਰਮੀਨੇਸ਼ਨ ਹੋ ਗਈ। 8 ਤਰੀਕ ਤੋਂ ਲੈ ਕੇ ਜਿਹੜਾ 15 ਤਰੀਕ ਤੱਕ ਦਾ ਸਮਾਂ ਹੈਗਾ, ਉਹਦੇ ਵਿੱਚ ਕੋਈ ਬੱਠਲ ਜਿੰਨੀ ਥਾਂ, ਕੋਈ ਪੀੜ੍ਹੀ ਜਿੰਨੀ ਥਾਂ, ਇੰਨੀਆਂ ਇੰਨੀਆਂ ਦੌੜੀਆਂ ਪੈਣੀਆਂ ਸ਼ੁਰੂ ਹੋਣਗੀਆਂ। ਜੇਕਰ ਤੁਸੀਂ ਉਹਦੀ ਖੜ੍ਹੇ ਹੋਏ ਪਾਣੀ ਦੇ ਵਿੱਚ ਉਹਦੀਆਂ ਜੜ੍ਹਾਂ ਪੁੱਟ ਕੇ ਦੇਖਦੇ ਹੋ ਕਿ ਯਾਰ ਜਿੰਨਾ ਬੂਟਾ ਓਡੀ ਜੜ੍ਹ ਬਣੀ ਹੋਈ ਹੈ, ਪਰ ਗੰਢ ਕੋਈ ਦਿਖਾਈ ਨਹੀਂ ਦੇ ਸਕਦੀ, ਇੱਕ ਸ਼ੰਕਾ ਪੈਦਾ ਹੋ ਜਾਂਦੀ ਹੈਗੀ ਹੈ। ਇੱਕ ਦੋ ਦਿਨਾਂ ਦੇ ਵਿੱਚ ਦੁਬਾਰਾ ਆਇਡੈਂਟੀਫਾਈ ਕਰਦੇ ਹੈਗੇ ਹੋ ਕਿ ਉਹਦੀਆਂ ਜੜ੍ਹਾਂ ਦੇ ਵਿੱਚ ਸੂਈ ਦੇ ਵਿੱਚ ਜਿਹੜਾ ਤਾਗਾ ਪਾਉਣ ਦੇ ਲਈ ਨੱਕਾ ਰੱਖਿਆ ਹੁੰਦਾ, ਓਡੀਆਂ ਓਡੀਆਂ ਛੋਟੀਆਂ ਛੋਟੀਆਂ ਗਵਾਰੇ ਦੇ ਦਾਣੇ ਜਿੱਡੀਆਂ, ਸਰ੍ਹੋਂ ਦੇ ਦਾਣੇ ਜਿੱਡੀਆਂ ਜਿੱਡੀਆਂ ਚਿੱਟੀਆਂ ਗੰਢਾਂ ਦਿਖਾਈ ਦੇ ਰਹੀਆਂ ਹੈਗੀਆਂ ਅਤੇ ਜੜ੍ਹ ਦਾ ਜਿਹੜਾ ਏਰੀਆ ਕਾਫੀ ਜ਼ਿਆਦਾ ਬਣਿਆ ਹੋਇਆ, ਤਾਂ ਆਪਾਂ ਨੂੰ ਇੱਕ ਪੂਰਨ ਤੌਰ 'ਤੇ ਕਲੈਰੀਫਿਕੇਸ਼ਨ ਹੋ ਜਾਂਦਾ ਕਿ ਇਹਦੇ ਵਿੱਚ nematode ਹੁਣ ਆ ਗਿਆ। ਇਹਦਾ ਜਿਹੜਾ ਤੁਰੰਤ ਹੱਲ ਕਰ ਸਕਦੇ ਹਾਂ ਕਿਸੇ ਵੀ ਔਰਗੈਨੋ ਫਾਸਫੇਟ ਫਾਸਫੇਟ ਦੇ ਨਾਲ ਆਪਾਂ ਇਹਦਾ ਹੱਲ ਕਰ ਸਕਦੇ ਹੈਗੇ ਆ। ਡੋਜ਼ ਕਾਹਦੀ ਹੈ? ਇੱਕ ਕਨਾਲ ਦੇ ਲਈ ਤੁਸੀਂ ਉਸ ਨੂੰ ਟਰੀਟ ਕਰਨਾ ਹੈਗਾ, ਮਿੱਟੀ 'ਚ ਮਿਲਾ ਕੇ ਛਿੱਟਾ ਦੇ ਸਕਦੇ ਹੋ। ਔਰਗੈਨੋਫਾਸਫੇਟ ਦੇ ਵਿੱਚ ਕਿਹੜੇ ਕਿਹੜੇ ਪੈਸਟੀਸਾਈਡ ਆਉਂਦੇ ਹੈਗੇ ਆ? ਕਲੋਰੋਪੈਰੀਫੋਸ ਆਉਂਦਾ ਹੈਗਾ, ਮੋਨੋਕ੍ਰੋਟੋਫੋਸ ਆਉਂਦਾ, ਫੋਰਟ ਆਉਂਦਾ ਹੈਗਾ, ਯੂਜ਼ ਕਰ ਸਕਦੇ ਹੋ। ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਨਹੀਂ ਹੈਗੀ ਕਿ ਕੰਟਰੋਲ ਨਹੀਂ ਹੁੰਦਾ, ਇੱਥੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈਗੀ ਆ ਕਿ ਇਹਨੂੰ ਕੰਟਰੋਲ ਕਰਨ ਦੇ ਲਈ ਤੁਸੀਂ ਮਟੀਰੀਅਲ ਜਿਹੜਾ ਯੂਜ਼ ਕਰ ਰਹੇ ਹੋ ਉਹ ਪਨੀਰੀ ਨੂੰ ਵੈਸੇ ਹੀ ਕੱਚਾ ਕਰੇਗਾ, ਰੰਗ ਲੈ ਕੇ ਆਵੇਗਾ। ਉਹ ਬਿਨਾਂ ਲੋੜ ਤੋਂ ਵੀ ਕਈ ਫਾਰਮਰ ਪਾਈ ਜਾ ਰਹੇ ਆ। ਉਹਦੀ ਓਵਰਡੋਜ਼ ਪਾਉਣੀ ਸਭ ਤੋਂ ਵੱਡੀ ਖਤਰਨਾਕ ਗੱਲ ਹੈਗੀ ਆ। ਸਵੇਰ ਦੇ ਸਮੇਂ ਕਿਆਰੀ 'ਚ ਪਾਣੀ ਖਤਮ ਹੋ ਗਿਆ, 10 ਵਜੇ ਤੁਸੀਂ ਕਾਰਬੋਫਰੋਨ ਪਾਤੀ, ਠੀਕ ਹੈ, ਨਾਲ ਹੀ ਤੁਸੀਂ ਯੂਰੀਆ ਪਾਤਾ। ਦੁਪਹਿਰ ਦੇ ਸਮੇਂ ਉਹ ਕਿਉਂਕਿ ਗੈਸ ਵਾਲਾ ਸਿਸਟਮ ਬਣ ਜਾਂਦਾ ਹੈਗਾ, ਤਪਸ਼ ਵਾਲਾ ਸਿਸਟਮ ਬਣ ਜਾਂਦਾ ਹੈਗਾ, ਗਰਮ ਹਵਾਵਾਂ ਦੇ ਨਾਲ ਸਮੇਲ ਹੋਣ ਪਨੀਰੀ ਝੁਲਸ ਵੀ ਜਾਂਦੀ ਹੈ, ਪਾਣੀ ਖੜਾ ਰਹਿ ਜੇ ਤਾਂ ਵੀ ਪਨੀਰੀ ਝੁਲਸ ਜਾਂਦੀ ਹੈਗੀ ਹੈ। ਓਵਰਡੋਜ਼ ਪਾਈ ਹੈ ਆਪਾਂ ਕਨਾਲ ਦੇ ਵਿੱਚ 1 ਕਿਲੋ ਕਾਰਬੋਫਰੋਨ ਕਹਿੰਦੇ ਹੈਗੇ ਪਾਉਣ ਨੂੰ ਐਮਰਜੈਂਸੀ ਦੇ ਵਿੱਚ, ਵੈਸੇ ਅੱਧਾ ਕਿਲੋ ਨਾਲ ਵੀ ਡੰਗ ਲੈ ਸਕਦਾ ਹੈਗਾ, ਸਹੀ ਸਮੇਂ 'ਤੇ ਪਾਈ ਜਾ ਸਕਦੀ ਹੈ। ਕਿਉਂਕਿ ਜਦੋਂ ਜ਼ਿਆਦਾ ਮਾਤਰਾ ਦੇ ਵਿੱਚ ਇੱਕ ਇੱਕ ਬੂਟੇ ਦੇ ਵਿੱਚ ਚਾਰ ਚਾਰ ਗੰਢਾਂ ਦਿਖਾਈ ਦੇ ਰਹੀਆਂ ਹੈਗੀਆਂ, ਪਨੀਰੀ ਹੱਦੋਂ ਜ਼ਿਆਦਾ ਵੱਧ ਚਿੱਟੀ ਹੋ ਚੁੱਕੀ ਹੈ, ਪੀਲੀ ਨਹੀਂ ਚਿੱਟੀ ਹੋ ਚੁੱਕੀ ਹੈ, ਤਾਂ ਉੱਥੇ ਕਈ ਬੂਟੇ ਜਿਹੜੇ ਦਰੁਸਤ ਹੈਗੇ ਆ ਉਹਨਾਂ ਦਾ ਕੱਦ ਜਿਹੜਾ 4-5 ਇੰਚ ਚਲਾ ਗਿਆ 15 ਦਿਨਾਂ ਦੇ ਵਿੱਚ, ਬਾਕੀ ਪਨੀਰੀ ਹੈਗੀ ਜਿਹੜੀ ਉਹ 3-3 ਇੰਚ ਦੀ ਖੜ੍ਹੀ ਹੈ ਅਤੇ ਪਨੀਰੀ ਵਿੱਚੋਂ ਮੱਚ ਵੀ ਚੁੱਕੀ ਹੈ ਕੋਈ ਹੋਰ ਕਾਰਨ ਕਰਕੇ, ਜਾਂ ਲੋਹੇ ਦੀਆਂ ਘਾਟ ਦੀਆਂ ਸਪਰੇਹਾਂ ਹੋ ਗਈਆਂ, ਉਹਦੀਆਂ ਬਰਨਿੰਗ ਹੋ ਗਈ, ਉਹਦੇ ਕਰਕੇ ਵੀ ਪੂਰਨ ਤੌਰ 'ਤੇ ਪ੍ਰੋਬਲਮ ਆਈ ਹੈਗੀ ਹੈ। ਓਵਰਡੋਜ਼ ਪਾਉਣ ਦੇ ਕਾਰਨ ਤੁਹਾਡੀ ਪਨੀਰੀ ਦੇ ਵਿੱਚ ਬਹੁਤ ਜ਼ਿਆਦਾ ਫਾਸਟ ਗਰੋਥ ਮਿਲ ਸਕਦੀ ਹੈ, ਜੜ੍ਹਾਂ ਮੋਟੀਆਂ ਹੋ ਸਕਦੀਆਂ, ਅੱਗੇ ਜਾ ਕੇ ਪੱਟਣ 'ਚ ਦਿੱਕਤ ਆ ਸਕਦੀ ਹੈ, ਪਨੀਰੀ ਬਲ ਵੀ ਸਕਦੀ ਹੈ। ਤਰੇਲੀ ਦੇ ਵਿੱਚ ਜਾ ਕੇ ਯੂਰੀਆ ਬਰੀਕ ਪਾਊਡਰ ਵਾਲਾ ਨਾਲ ਇਹਦੇ ਮਿਕਸ ਕਰਕੇ ਪਾਤਾ ਤਾਂ ਵੀ ਪ੍ਰੋਬਲਮ ਆ ਸਕਦੀ ਹੈ। ਕੰਟਰੋਲ ਕਿਵੇਂ ਕਰਨਾ? ਪਨੀਰੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਭਰ ਕੇ ਰੱਖਣਾ ਪਊਗਾ, ਬਸ ਹਵਾ ਕੱਢਣੀ ਹੈ। ਹਵਾ ਕੱਢਣ ਦਾ ਮਤਲਬ ਛੱਪੜ ਨਹੀਂ ਬਣਾਉਣਾ ਹੈਗਾ। ਸ਼ਾਮੀ ਤੁਸੀਂ 6 ਵਜੇ 5 ਵਜੇ ਪਾਣੀ ਲਾਉਂਦੇ ਹੈਗੇ ਹੋ ਤਾਂ ਸਵੇਰੇ 9 ਵਜੇ ਪਾਣੀ ਨਿਕਲ ਜੇ, ਇੰਨਾ ਕੁ ਤੁਸੀਂ 15-18 ਘੰਟਿਆਂ ਦਾ ਜਿਹੜਾ ਹੈਗਾ ਇਹਨੂੰ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਮਿੱਟੀ ਨੂੰ ਹਵਾ ਕੱਢ ਕੇ ਰੱਖੀਏ ਤਾਂ ਕੰਟਰੋਲ ਹੋ ਜਾਂਦਾ। ਜਿਹੜੀਆਂ ਇਹ ਦਵਾਈਆਂ ਔਰਗੈਨੋਫਾਸਫੇਟਸ ਨੇ, ਚਾਹੇ ਕਲੈਰੋਪਾਰੀਫੋਸ ਹੈਗੀ ਆ 200 ਤੋਂ 250 ml ਪ੍ਰਤੀ ਕਨਾਲ ਪਾਉਣੀ ਆ, ਜਾਂ ਤੁਸੀਂ ਕਾਰਬੋਫਰੋਨ ਹੈਗਾ, ਜਾਂ ਹੋਰ ਮੈਂ ਦਵਾਈਆਂ ਦੋ ਤੁਹਾਨੂੰ ਸਕਰੀਨ 'ਤੇ ਦਿਖਾ ਰਿਹਾ ਹੈਗਾ, ਇਹਨਾਂ ਦਵਾਈਆਂ ਦਾ ਕੰਮ ਕਰਨ ਦਾ ਢੰਗ ਅਤੇ ਇਹਨਾਂ ਦਾ ਰਿਜ਼ਲਟ ਵੀ ਤਾਂ ਹੀ ਜ਼ਿਆਦਾ ਆਊਗਾ ਜੇਕਰ ਉਸ ਤੋਂ ਬਾਅਦ ਫਲੱਡ ਇਰੀਗੇਸ਼ਨ ਹੋਊਗੀ। ਪਾਣੀ ਲਾ ਜਾਂ ਤੁਹਾਨੂੰ ਪਾਣੀ ਮਿਲਿਆ ਨਹੀਂ ਹੈਗਾ, ਲਾਈਟ ਤੁਹਾਡੀ ਖਰਾਬ ਹੋ ਗਈ ਜਾਂ ਕੋਈ ਹੋਰ ਸਮੱਸਿਆ ਹੋ ਗਈ, ਤੁਹਾਡੇ ਕੋਲ ਕੋਈ ਨਹਿਰੀ ਪਾਣੀ ਨਹੀਂ ਹੈਗਾ, 3 ਦਿਨ ਪਨੀਰੀ ਨੂੰ ਪਾਣੀ ਹੀ ਨਾ ਲੱਗਿਆ, ਇਹ ਸਮੱਸਿਆ ਵੱਧ ਸਕਦੀ ਹੈਗੀ ਹੈ। ਇਸ ਸਮੱਸਿਆ ਨੂੰ ਜ਼ਿੰਕ ਦੀ ਸਪਰੇਅ ਨਾਲ ਠੀਕ ਨਹੀਂ ਕੀਤਾ ਜਾ ਸਕਦਾ, ਲੋਹੇ ਦੀ ਸਪਰੇਅ, ਜਿਬਰੈਲਿਕ ਐਸਿਡ, ਕਿਸੇ ਚੀਜ਼ ਦੇ ਨਾਲ ਸਪਰੇਅ ਇਹਨੂੰ ਠੀਕ ਨਹੀਂ ਕਰ ਸਕਦੀ। ਇਹ ਇੱਕ ਜੜ੍ਹ ਦਾ ਰੋਗ ਹੈਗਾ, ਜੜ੍ਹ ਦੇ ਵਿੱਚ ਜ਼ਹਿਰ ਜਾ ਕੇ ਇਹਨਾਂ ਨੂੰ ਖਤਮ ਕਰੇਗਾ, ਨਵੀਆਂ ਜੜ੍ਹਾਂ ਬਣਨਗੀਆਂ ਅਤੇ ਪਲਾਂਟ 3 ਤੋਂ 4 ਦਿਨਾਂ ਦੇ ਵਿੱਚ ਨਵਾਂ ਪੱਤਾ ਜਿਹੜਾ ਲੈ ਕੇ ਆ ਰਿਹਾ ਉਹ ਸਹੀ ਦਰੁਸਤ ਲੈ ਕੇ ਆਵੇਗਾ। ਇਹ ਤੋਂ ਡਰਨ ਦੀ ਲੋੜ ਵੀ ਨਹੀਂ ਹੈਗੀ। ਮੈਂ ਇਹ ਵੀ ਦੇਖਿਆ ਹੈਗਾ ਕਿ ਜਿਹੜੇ ਕਿਸਾਨ ਇਹਨੂੰ ਚੰਗੇ ਸਹੀ ਸਮੇਂ 'ਤੇ ਕੰਟਰੋਲ ਕਰ ਲੈਂਦੇ ਹੈਗੇ ਆ, ਕਿਉਂਕਿ ਮੇਰੇ ਖੇਤਾਂ ਦੇ ਵਿੱਚ ਆਉਂਦੀ ਹੈ। ਇਹ ਆਉਂਦੀ ਕਿੱਥੇ ਹੈ? ਜਿੱਥੇ ਸੇਮ ਨਾਲਿਆਂ ਦਾ ਪਾਣੀ ਲੱਗਦਾ, ਜਿੱਥੇ ਸੀਵਰੇਜ ਪਾਣੀ ਲੱਗਦਾ, ਜਿੱਥੇ ਨਹਿਰਾਂ ਬੰਦ ਹੀ ਨਹੀਂ ਹੁੰਦੀਆਂ ਹੈਗੀਆਂ, ਜਿੱਥੇ ਕੋਈ ਸਾਂਝਾ ਖਾਲ ਤੁਹਾਡਾ ਚੱਲ ਰਿਹਾ ਹੈਗਾ। ਜਿਵੇਂ ਮੇਰਾ ਮੋਗੇ ਦੇ ਨੇੜੇ ਖੇਤ ਹੈਗਾ, ਤਾਂ ਉੱਥੇ ਲਗਭਗ 400 ਕਿੱਲੇ ਦਾ ਖਾਲ ਸਾਂਝਾ ਸਰਕਾਰੀ ਖਾਲ ਜਾਂਦਾ ਹੈਗਾ। ਉਹ ਸਿਰਫ ਇੱਕ ਦਿਨ ਖੇਤ ਬੰਦ ਰਹਿੰਦਾ ਹਫ਼ਤੇ ਦੇ ਵਿੱਚੋਂ, 6 ਦਿਨ ਉਹ ਚੱਲਦਾ ਹੈਗਾ। ਇੱਦਾਂ ਹੀ ਸਾਰਾ ਸਾਲ ਉਹ ਚੱਲਦਾ, ਕਦੇ ਵੀ ਬੰਦ ਨਹੀਂ ਹੁੰਦਾ ਪ੍ਰੋਪਰ ਤੌਰ 'ਤੇ। ਇੱਕ ਦਿਨ ਬੰਦ ਰਹਿਣ ਦੇ ਨਾਲ ਉਹਦੇ 'ਚ ਕੋਈ ਵੀ ਜਿਹੜੀ ਹੈਗੀ ਸਿਲਤ ਦੀ ਕਮੀ ਨਹੀਂ ਆਉਂਦੀ ਹੈਗੀ। ਉੱਥੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਮ ਹੀ ਜਿਉਂਦੀਆਂ ਰਹਿੰਦੀਆਂ ਹੈਗੀਆਂ, ਜਿੱਥੇ ਉਹਦਾ ਪਾਣੀ ਲੱਗਦਾ ਇਹ ਬਿਮਾਰੀਆਂ ਡਿਸਟਰੀਬਿਊਟ ਹੁੰਦੀਆਂ ਰਹਿੰਦੀਆਂ ਹੈਗੀਆਂ। ਹਾਂ, ਜੇਕਰ ਇਹ ਪਨੀਰੀ ਝੋਨੇ ਦੀ ਖੇਤ 'ਚ ਪੱਟ ਕੇ ਲਾਈ ਜਾਂਦੀ ਹੈ, ਬੂਟਾ ਲੇਟ ਚੱਲੇਗਾ। ਜੇ ਡੂੰਘਾ ਲੱਗ ਗਿਆ, ਬੂਟਾ ਹੋਰ ਲੇਟ ਚੱਲੇਗਾ। ਝੋਨੇ ਦੀ ਜਿਹੜੀ ਫਸਲ ਹੈਗੀ ਆ ਉਹ ਆਮ ਦੇ ਨਾਲੋਂ ਕੋਈ 2-4 ਦਿਨ, ਹਫ਼ਤਾ ਵੱਧ ਵੀ ਲੈ ਸਕਦੀ ਹੈਗੀ ਹੈ। ਜੇਕਰ ਲਾਉਣ ਤੋਂ ਤੁਸੀਂ 10-15 ਦਿਨਾਂ ਦੇ ਵਿੱਚ ਚੰਗਾ ਇਹਨੂੰ ਪਾਣੀ ਦਿੰਦੇ ਹੈਗੇ ਹੋ ਅਤੇ ਨਵੀਆਂ ਜੜ੍ਹਾਂ ਦੇ ਵਿੱਚ ਇਹਦੀ ਰੋਕਥਾਮ ਹੋ ਜਾਂਦੀ ਹੈਗੀ ਆ, ਤਾਂ ਫਿਰ ਤੁਹਾਡੇ ਝਾੜ ਦੇ ਵਿੱਚ ਕੋਈ ਵੀ ਕਿੱਲਤ ਨਹੀਂ ਆਉਂਦੀ ਹੈਗੀ। ਸਮੱਸਿਆ ਇਹ ਹੈਗੀ ਆ ਕਿ ਫਾਰਮਰ ਇਹਨੂੰ ਬਿਨਾਂ ਲੋੜ ਤੋਂ ਇਹਨੂੰ ਕੰਟਰੋਲ ਕਰਨ ਦੇ ਲਈ, ਇਸ ਨੂੰ ਬਹੁਤ ਤੇਜ਼ੀ ਨਾਲ ਕੰਟਰੋਲ ਕਰਨ ਦੇ ਲਈ, ਪਨੀਰੀ ਨੂੰ ਹਰਾ ਪਾਰਾ ਕਰਨ ਦੇ ਲਈ ਉਹ ਇਹਦੀ ਓਵਰਡੋਜ਼ ਯੂਜ਼ ਕਰ ਰਹੇ ਆ। ਕਈ ਕਿਸਾਨ ਭਰਾ ਮੈਂ ਦੇਖ ਰਿਹਾ 5 ਮਰਲਿਆਂ ਦੇ ਵਿੱਚ ਇਹਦੀ ਕਿੱਲੋ ਵਰਤੋਂ ਕਰ ਲੈਂਦੇ ਆ, ਬਾਅਦ 'ਚ ਪਨੀਰੀ ਇਹਦੀ nematode ਦੇ ਨਾਲ ਤਾਂ ਨਹੀਂ ਮਰਦੀ, ਉਹਦੀ ਪੌਣ ਰੋਕਥਾਮ ਲਈ ਵਰਤਿਆ ਗਿਆ ਮਟੀਰੀਅਲ ਉਹਨੂੰ ਸੱਤਿਆਨਾਸ਼ ਕਰਕੇ ਰੱਖ ਦਿੰਦਾ ਹੈਗਾ। ਇੱਕ ਗੱਲ ਹੋਰ ਧਿਆਨ ਦੇਣ ਯੋਗ ਹੈਗੀ ਹੈ ਕਿ ਪਨੀਰੀਆਂ ਦੇ ਵਿੱਚ ਮੈਂਨੇ ਇੱਕ ਰੀਲ ਵੀ ਪਾਈ ਸੀ, ਲਗਭਗ 9 ਲੱਖ ਫਾਰਮਰ ਉਹਨੂੰ ਦੇਖ ਚੁੱਕੇ। ਫਾਰਮਰ ਹੀ ਨਹੀਂ ਦੇਖੀ ਹੋਣੀ ਹੈ ਮੇਰੀਆਂ ਰੀਲਾਂ, ਕੋਈ ਹੋਰ ਕੋਈ ਐਂਟਰਟੇਨਮੈਂਟ ਤਾਂ ਕਰਦੀਆਂ ਨਹੀਂ ਹੈਗੀਆਂ ਕਿਸੇ ਦੀਆਂ ਇੰਸਟਾਗ੍ਰਾਮ 'ਤੇ। ਤਾਂ ਉਹ ਰੀਲ ਦੇ ਵਿੱਚ ਮੈਂ ਸਿੰਪਲ ਕਿਹਾ ਕਿ ਪਾਣੀ ਸ਼ਾਮ ਦੇ ਸਮੇਂ ਨਹਿਰੀ ਪਾਣੀ ਦੇ ਨਾਲ ਸਟਿੱਕਰ ਤੁਸੀਂ ਸਪਰੇਅ ਕਰੋਗੇ ਤਾਂ ਬੂਟਿਆਂ ਦੇ ਉੱਪਰ ਪਾਣੀ ਚਿਪਕੇਗਾ ਅਤੇ ਚਿਪਕੇਗਾ ਅਤੇ ਨਮੀ ਬਣੇਗੀ। ਜਿਹੜਾ ਝੋਨੇ ਦਾ ਬੂਟਾ ਹੈਗਾ, ਪਨੀਰੀ ਦਾ ਪਲਾਂਟ ਹੈਗਾ, ਪਨੀਰੀ ਪੌਦ ਹੈਗੀ ਆ, ਉਹਨੂੰ ਹੌਟ ਐਂਡ ਹਿਊਮਿਡ ਚਾਹੀਦਾ। ਗਰਮੀ ਤੱਤ ਦੀ ਪੈ ਹੀ ਰਹੀ ਆ, ਹਿਊਮਿਡ ਤੁਸੀਂ ਇਨਵਾਇਰਮੈਂਟ ਥੋੜ੍ਹਾ ਜਿਹਾ ਬਣਾ ਤਾ, ਉਹਦੇ ਆਸੇ-ਪਾਸੇ ਪਾਣੀ ਭਰਿਆ ਹੋਇਆ, ਠੰਡੀਆਂ ਹਵਾਵਾਂ ਉਹਨੂੰ ਕੋਈ 10-12 ਘੰਟੇ ਮਿਲ ਜਾਂਦੀਆਂ ਹੈਗੀਆਂ, ਉਹਦੇ ਵਿੱਚ ਵੈਸੇ ਹੀ ਸੈਪ ਮੇਨਟੇਨ ਹੋਏਗਾ, ਗਰੀਨਰੀ ਬਣੇਗੀ। ਬਹੁਤੇ ਮੈਂ ਦੇਖ ਰਿਹਾ ਹੈਗਾ ਕਿ ਅੱਜ ਕੱਲ੍ਹ ਬਾਣੀਆਂ ਨੇ ਵੀ ਪੇਜ ਬਣਾਏ ਹੋਏ ਆ, ਉਹ ਮੋਨੋਕ੍ਰੋਟੋਫੋਸ, ਐਸੀਫੇਟ, ਹੋਰ ਦਵਾਈਆਂ ਜਿਹੜੀਆਂ ਪਨੀਰੀ ਨੂੰ ਰੰਗ ਕਰਦੀਆਂ ਹੈਗੀਆਂ, ਉਹਨਾਂ ਦੀ ਵਰਤੋਂ ਕਰਵਾ ਰਹੇ ਹੈਗੇ ਆ। ਦੇਖੋ, ਜਿੰਕ ਦਾ ਕੰਮ ਕਿਸੇ ਹੋਰ ਨੇ ਕਰਨਾ ਨਹੀਂ, ਠੀਕ ਹੈ, ਉਹ ਲੋਹੇ ਦਾ ਕੰਮ ਕਿਸੇ ਹੋਰ ਤੱਤ ਨੇ ਕਰਨਾ ਨਹੀਂ ਹੈਗਾ, ਮੋਲੀਬਡੇਨੀਅਮ ਦਾ ਕੰਮ ਕਿਸੇ ਹੋਰ ਨੇ ਕਰਨਾ ਨਹੀਂ, DAP ਦਾ ਕੰਮ, ਫਾਸਫੋਰਸ ਦਾ ਕੰਮ ਯੂਰੀਆ ਨੇ ਕਰਨਾ ਨਹੀਂ ਹੈਗਾ। ਹਰ ਇੱਕ ਚੀਜ਼ ਫਸਲ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ 'ਚ ਨਹੀਂ ਚਾਹੀਦੀ ਹੁੰਦੀ। ਇੱਥੇ ਤੱਕ ਵੀ ਮੇਰੇ ਕਈ ਮਿੱਤਰਾਂ ਨੇ ਪਨੀਰੀ ਲਾਈ ਹੋਈ ਹੈ, ਉਹਨਾਂ ਨੇ ਸਿਰਫ ਇਕੱਲੀ DAP ਪਾ ਕੇ ਪਨੀਰੀ ਲਾਤੀ, ਉਹਦੇ ਵਿੱਚ ਹਜੇ ਤੱਕ ਯੂਰੀਆ ਵੀ ਨਹੀਂ ਪਾਇਆ ਹੈਗਾ, ਉਹਦੇ ਵਿੱਚ ਕੋਈ ਜਿੰਕ ਵੀ ਨਹੀਂ ਪਾਇਆ, ਕਿਉਂਕਿ ਉਹਦਾ ਜਿਹੜੇ ਸੋਇਲ ਟੈਸਟਿੰਗ ਦੇ ਰਿਪੋਰਟ ਦੇ ਵਿੱਚ ਸਾਰਾ ਕੁਛ ਹੀ ਵੱਧ ਪਿਆ ਹੈਗਾ। ਜ਼ਮੀਨ 'ਚ ਘਾਟ ਹੋਵੇ ਪਾਇਆ ਜਾ ਸਕਦਾ, ਵੱਧ ਹੋਵੇ ਕੱਢਿਆ ਨਹੀਂ ਜਾ ਸਕਦਾ। ਇੱਕ ਪਲਾਂਟ ਦੇ ਲਈ ਸੁਖਾਵਾਂ ਮੌਸਮ ਮਾਹੌਲ ਬਣਾਉਣ ਦੀ ਜ਼ਰੂਰਤ ਹੁੰਦੀ ਆ। ਜਿਹੜੀ ਪੈਸਟੀਸਾਈਡ ਹੈਗੀ ਹੈ, ਇਹ ਅੰਨੇ ਦੇ ਹੱਥ ਹਥਿਆਰ ਬਹੁਤ ਖਤਰਨਾਕ ਹੈਗਾ। ਇਹਨੂੰ ਓਵਰਡੋਜ਼ ਵਰਤਣਾ ਤਾਂ ਬਹੁਤ ਵੱਡੀ ਮੂਰਖਤਾ, ਬਿਨਾਂ ਲੋੜ ਤੋਂ ਵਰਤਣਾ ਤਾਂ ਬਹੁਤ ਵੱਡੀ ਮੂਰਖਤਾ ਹੈਗੀ ਹੈ। ਹਾਂ, ਜੇ ਤੁਹਾਨੂੰ ਸਮੱਸਿਆ ਕਨਫਰਮ ਹੋ ਚੁੱਕੀ ਹੈ ਤਾਂ ਤੁਸੀਂ ਇਸ ਨੂੰ ਜਿਹੜੀਆਂ ਦਵਾਈਆਂ ਤੁਹਾਨੂੰ ਮੈਂ ਦੱਸੀਆਂ ਹੈਗੀਆਂ, ਇਹਨਾਂ ਦੀ ਵਰਤੋਂ ਕਰ ਸਕਦੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਨੀਰੀ ਦੇ ਨਾਲ ਸੰਬੰਧਿਤ ਨਦੀਨਾਂ ਦੇ ਨਾਲ ਕੰਟਰੋਲ ਤੇ ਯੂਰੀਆ ਪ੍ਰਬੰਧਨ, ਹੋਰ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ ਫੇਸਬੁੱਕ, ਇੰਸਟਾਗ੍ਰਾਮ, YouTube ਤੇ। ਸਮਾਂ ਕੱਢ ਕੇ ਵੀਡੀਓ ਦੇਖਣ ਦੀ ਖੇਚਲ ਕਰਿਓ। ਬਹੁਤ ਧੰਨਵਾਦ, thank you.